ਆਹ ਗੈਟ ਵੈਲ ਸੂਨ ਦਾ ਜਿਹੜਾ ਬੁਕੇ ਆ, ਤਰਵਿੰਦਰ ਸਿੰਘ ਮਰਵਾਹਾ, ਜਿਹੜੇ ਬੀਜੇਪੀ ਦੇ ਦਿੱਲੀ ਤੋਂ ਐਕਸ ਐਮਐਲਏ ਰਹੇ ਆ ਔਰ ਜਿਹੜੇ ਕਿ ਇੰਨਾ ਕੁ ਨਫ਼ਰਤ ਫੈਲਾਉਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇਹ ਬੁਕੇ ਭੇਜ ਰਹੀ ਹਾਂ। ਧੰਨਵਾਦੀ ਹਾਂ ਕਿ 84 ਨੂੰ ਸਾਈਡ ਕਰਕੇ ਵੀ ਪੰਜਾਬ ਨੇ ਕਾਂਗਰਸ ਤੇ ਆਪਦਾ ਵਿਸ਼ਵਾਸ ਦਿਖਾਇਆ, ਕਿਉਂਕਿ ਉਹ ਹਾਲਾਤ ਹੀ ਕੁਛ ਅਜਿਹੇ ਬਣੇ ਸੀਗੇ। ਮੈਂ ਹੁਣ ਫੇਰ ਪੁਰਾਣੀਆਂ ਗੱਲਾਂ ਕਰੂੰਗੀ ਤਾਂ ਉਹ ਸਹੀ ਨਹੀਂ ਹੈ। ਪੰਜਾਬ ਨੂੰ ਜੋ ਅੱਜ ਪੁਰਾਣਾ, ਜੋ ਅੱਜ ਹਾਲਾਤ ਨੇ, ਜੋ ਅੱਜ ਨਫ਼ਰਤ ਫੈਲਾਈ ਜਾ ਰਹੀ ਹੈ, ਇਹਦੇ ਤੇ ਗੱਲ ਕਰੋ। ਪੰਜਾਬ ਨੇ ਤਾਂ ਬੀਜੇਪੀ ਦੀ ਵਿਚਾਰਧਾਰਾ ਨੂੰ ਰਿਜੈਕਟ ਕੀਤਾ। ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਜਾਂ ਆਪਦੇ ਡਿਬੇਟ 'ਚ ਕਹਿੰਦੀ ਸੀਗੀ ਵੀ ਜ਼ੀਰੋ ਅੰਡਾ ਬੀਜੇਪੀ ਦਾ ਆਏਗਾ ਔਰ ਜ਼ੀਰੋ ਅੰਡਾ ਹੀ ਬੀਜੇਪੀ ਦਾ ਆਇਆ। ਜੇ ਉਹ ਵਿਚਾਰਧਾਰਾ ਇੰਨੀ ਚੰਗੀ ਸੀ ਤਾਂ ਪੰਜਾਬ ਵਾਲੇ ਅਪਣਾ ਲੈਂਦੇ, ਤੇ ਪੰਜਾਬ ਨੇ ਕਾਂਗਰਸ ਤੇ ਆਪਦਾ ਵਿਸ਼ਵਾਸ ਦਿਖਾਇਆ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਉਮੀਦਾਂ ਤੇ ਖਰੇ ਉਤਰੀਏ। ਇਹ ਗੱਲ ਹੈ ਰਾਹੁਲ ਗਾਂਧੀ ਜੀ ਦੀ ਜਿਹੜੀ ਯੂਐਸ ਦੀ ਵਿਜ਼ਿਟ ਹੈ, ਜਿਹਦੇ ਵਿੱਚ ਉਹ ਵੱਖ-ਵੱਖ ਯੂਨੀਵਰਸਿਟੀਜ਼ ਦੇ ਵਿੱਚ ਜਾ ਕੇ ਉਹਨਾਂ ਨੇ ਵੱਖ-ਵੱਖ ਸਟੂਡੈਂਟਸ ਦੇ ਨਾਲ ਇੰਟਰੈਕਸ਼ਨ, ਗੱਲਬਾਤ ਕੀਤੀ ਹੈ ਤੇ ਉਹਨਾਂ ਦੀਆਂ ਗੱਲਾਂ ਨੂੰ ਕਿਸ ਤਰੀਕੇ ਦੇ ਨਾਲ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਕੋਈ ਗੱਲ ਅੱਗੇ ਚੱਕੀ ਜਾਂਦੀ ਹੈ, ਮਿਸ ਇੰਟਰਪ੍ਰੀਟੇਸ਼ਨ ਜਿਹਦੀ ਕੀਤੀ ਜਾ ਰਹੀ ਹੈ, ਉਸ ਵਿਸ਼ੇ ਤੇ ਅੱਜ ਮੈਂ ਪ੍ਰੈਸ ਕਾਨਫਰੰਸ ਰੱਖੀ ਹੈ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਗੱਲਬਾਤ ਦੋ ਵਿਚਾਰਧਾਰਾਵਾਂ ਦੀ ਹੈ। ਇੱਕ ਪਾਸੇ ਉਹ ਨੇਤਾ ਹੈ ਜਿਹੜਾ ਕਹਿੰਦਾ ਮੈਂ नफ़रत के बाज़ार में मोहब्बत की दुकान ਖੋਲ੍ਹਣੀ ਹੈ। ਦੂਜੇ ਪਾਸੇ ਉਹ ਨੇਤਾ ਨੇ, ਉਹ ਸੋਚ ਵਿਚਾਰਧਾਰਾ ਹੈ ਜਿਹੜੀ ਕਹਿੰਦੀ ਹੈ ਵੀ ਮੈਂ ਲੋਕਾਂ ਨੂੰ ਵੱਖ-ਵੱਖ ਕਰਕੇ, ਜਾਤ ਪਾਤ ਧਰਮ ਤੇ ਵੰਡ ਕੇ, ਊਚ ਨੀਚ ਦੇ ਹਾਲਾਤ ਵੰਡ ਕੇ, ਨਫ਼ਰਤ ਫੈਲਾ ਕੇ ਗੱਲ ਕਰਨੀ ਹੈ। ਗੱਲ ਸਿਰਫ ਇਹੀ ਵਿਚਾਰਧਾਰਾਵਾਂ ਦੀ ਹੈ ਜਿਹੜੀ ਕਿ ਵੱਖ-ਵੱਖ ਥਾਂ ਤੇ ਰਾਹੁਲ ਗਾਂਧੀ ਜੀ ਨੇ ਜਦੋਂ ਇੰਟਰੈਕਸ਼ਨ, ਗੱਲਬਾਤ ਕੀਤੀ ਹੈ, ਉਹਦੇ ਵਿੱਚ ਇੱਕ ਗੱਲ ਜਿਹੜੀ ਨਿਕਲ ਕੇ ਆਈ ਸੀਗੀ, ਪੰਜਾਬ ਦੇ ਵਿਸ਼ੇ ਦੇ ਉੱਤੇ ਸੀਗੀ। ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਜਾਂ ਉਹਨਾਂ ਦੀ ਇੰਟਰੈਕਸ਼ਨ ਨੂੰ ਚਾਰ ਪੰਜ ਵਾਰ ਬੜੇ ਧਿਆਨ ਨਾਲ ਸੁਣਿਆ। ਧਿਆਨ ਨਾਲ ਸੁਣਿਓ, ਗੱਲ ਕੀ ਹੈ। ਗੱਲ ਉਹ ਕਰ ਰਹੇ ਨੇ, ਉਹਨਾਂ ਨੇ ਸ਼ੁਰੂਆਤ ਕੀਤੀ, ਕਹਿੰਦੇ ਮੇਰੇ ਸੰਵਿਧਾਨ ਨੂੰ, ਮੇਰੇ ਦੇਸ਼ ਦੇ ਸੰਵਿਧਾਨ ਨੂੰ ਖਤਰਾ ਸੀਗਾ, ਖਤਰਾ ਹੈ ਇਸ ਵਿਚਾਰਧਾਰਾ ਤੋਂ, ਕਿਉਂਕਿ ਸੰਵਿਧਾਨ ਦਾ ਪਹਿਲਾ ਅੱਖਰ ਜਿਹੜਾ ਹੈ ਸੰਵਿਧਾਨ ਦੇ ਵਿੱਚ ਕਹਿੰਦਾ ਹੈ ਕਿ ਭਾਰਤ ਕੀ ਹੈ? India, that is Bharat, shall be a union of states.
ਭਾਰਤ ਜਿਹੜਾ ਮੇਰਾ ਦੇਸ਼ ਹੈ, ਇਹ ਯੂਨੀਅਨ ਆਫ ਸਟੇਟਸ ਹੈ। ਇਹਦੇ ਵਿੱਚ ਸਾਰੀਆਂ ਸਟੇਟਸ ਜੁੜ ਕੇ ਇੱਕ ਭਾਰਤ, ਇੱਕ ਫੁੱਲ ਦਾ ਇੱਕ ਗੁਲਦਸਤਾ ਬਣਦੀਆਂ ਨੇ। ਤੇ ਉਹ ਸਟੇਟ ਦੇ ਵਿੱਚ ਕੋਈ ਸਟੇਟ ਇਹੋ ਜਿਹੀ ਨਹੀਂ ਹੈ ਜਿਹੜੀ ਵੱਡੀ ਹੈ, ਉੱਚੀ ਹੈ, ਸੁੱਚੀ ਹੈ। ਸਾਰੀਆਂ ਸਟੇਟਸ ਇਕੁਅਲ ਨੇ, ਸਾਰੀਆਂ ਸਟੇਟਸ ਇਕੁਅਲ ਨੇ, ਉਹ ਸਟੇਟਸ ਦੇ ਲੋਕ ਇਕੁਅਲ ਨੇ। ਉਹਨਾਂ ਨੇ ਪੰਜਾਬ ਦੀ ਐਗਜ਼ਾਮਪਲ ਦਿੱਤੀ ਵੀ ਪੰਜਾਬ ਇੱਕ ਪੰਜਾਬ ਨਾਮ ਨਹੀਂ ਹੈ, ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪਿਆਰ, ਉਹਨਾਂ ਦੀ ਬੋਲੀ, ਉਹਨਾਂ ਦੇ ਸੰਸਕਾਰ, ਉਹਨਾਂ ਦੇ ਟ੍ਰੈਡੀਸ਼ਨ, ਉਹਨਾਂ ਦਾ ਕਲਚਰ, ਇਹ ਸਾਰਾ ਜੁੜ ਕੇ ਪੰਜਾਬ ਬਣਦਾ। ਸੇਮ ਇਸੇ ਤਰੀਕੇ ਦੇ ਨਾਲ ਉਹਨੇ ਕੇਰਲਾ ਦੀ, ਉਹਨਾਂ ਦੇ ਹੋਰ ਸਟੇਟਸ ਦੀ ਐਗਜ਼ਾਮਪਲ ਦਿੱਤੀ ਹੈ ਕਿ ਇਹ ਸਾਰੇ ਜੁੜ ਕੇ ਜਿਹੜੇ ਨੇ ਕਿ ਮੁਹੱਬਤ ਦੇ ਨਾਲ ਰਹਿੰਦੇ ਨੇ ਤੇ ਇਹ ਸਾਰਾ ਆਪਦੇ ਸਟੇਟਸ ਬਣਦੇ ਨੇ, ਜਿਹਦੇ ਵਿੱਚ ਸਾਰੇ ਧਰਮਾਂ ਨੂੰ, ਸਾਰੇ ਮਾਈਨੋਰਿਟੀਜ਼ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਰਹਿਣ ਦੀ ਇਜਾਜ਼ਤ ਹੈ ਤੇ ਬਰਾਬਰੀ ਹੈ। ਤੇ ਦੂਜੇ ਪਾਸੇ ਜਿਹੜੇ ਲੋਕ ਇੱਕ ਧਰਮ ਨੂੰ, ਇੱਕ ਨੇਸ਼ਨ ਨੂੰ, ਜਿਹੜੇ ਵਿਚਾਰਧਾਰਾ ਲੈ ਕੇ ਚੱਲੇ ਨੇ, one nation, one election, one religion, one language। ਜੇ ਮੈਂ ਅੱਜ ਪੰਜਾਬ ਦੇ ਵਿੱਚ ਬੈਠੀ ਹਾਂ, ਜੇ ਮੈਨੂੰ ਕੋਈ ਕਵੇ ਵੀ ਪੰਜਾਬੀ ਵੱਡੀ, ਤੁਹਾਡੀ ਮਾਂ ਬੋਲੀ ਪੰਜਾਬੀ ਨਹੀਂ, ਆਹ ਦੂਜੀ ਬੋਲੀ ਹੋਏਗੀ, ਤਾਂ ਮੈਂ ਉਸ ਗੱਲ ਨੂੰ ਸਿਰੇ ਤੋਂ ਨਕਾਰਦੀ ਹਾਂ। ਇਹੀ ਗੱਲ ਰਾਹੁਲ ਗਾਂਧੀ ਜੀ ਨੇ ਕਹੀ ਆ ਵੀ ਤੁਹਾਡੇ ਦੇਸ਼, ਤੁਹਾਡੇ ਪ੍ਰਦੇਸ਼ ਦੇ ਵਿੱਚ ਤੁਹਾਡੀ ਮਾਂ ਬੋਲੀ ਜਿਹੜੀ ਆ ਸਭ ਤੋਂ ਉੱਪਰ ਹੈ, ਤੁਸੀਂ ਕਿਸ ਤਰੀਕੇ ਦੇ ਨਾਲ ਰਹਿਣਾ ਚਾਹੁੰਦੇ ਹੋ। ਔਰ ਉਹਨਾਂ ਨੇ ਐਗਜ਼ਾਮਪਲ ਦਿੱਤੇ, ਇੱਕ ਸਿੱਖ ਨੂੰ ਉਹਦਾ ਨਾਮ ਪੁੱਛਿਆ ਵੀ ਭਾਈ ਤੂੰ ਦੱਸ ਤੇਰਾ ਨਾਮ ਕੀ ਹੈ, ਨਾਂ ਦੱਸ, ਤੇ ਜੇ ਤੈਨੂੰ ਕੜਾ ਕਿਰਪਾਨ ਪਾਉਣ ਦੀ, ਗੁਰਦੁਆਰਾ ਜਾਣ ਦੀ ਇਜਾਜ਼ਤ ਨਾ ਹੋਵੇ, ਜੇ ਇਹ ਵਿਚਾਰਧਾਰਾ ਇਸੇ ਤਰੀਕੇ ਦੇ ਨਾਲ ਚੱਲਦੀ ਰਹੀ ਤਾਂ ਇਹ ਇਜਾਜ਼ਤ ਵੀ ਹੋ ਸਕਦਾ ਤੁਹਾਨੂੰ ਲੈਣੀ ਪਵੇ। ਔਰ ਇਹਦਾ ਐਗਜ਼ਾਮਪਲ ਅਸੀਂ ਡੱਲੇਵਾਲ ਜੀ ਤੇ ਸਿਰਸਾ ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਨੂੰ ਏਅਰਪੋਰਟ ਤੇ 4-4 ਘੰਟੇ ਰੋਕਿਆ ਗਿਆ ਤੇ ਜਾਣ ਨਹੀਂ ਦਿੱਤਾ ਗਿਆ। ਇਹ ਬਹੁਤ ਹੁਣ ਐਗਜ਼ਾਮਪਲ ਇਹ ਹੋ ਕੇ ਹਟੀ ਹੈ ਜੋ ਹਾਲਾਤ ਦੇਸ਼ ਦੇ ਬਣੇ ਹੋਏ। ਹੁਣ ਗੱਲ ਸਭ ਤੋਂ ਮੰਦਭਾਗੀ ਗੱਲ ਹੈ ਜਿਹੜੀ ਤਰਵਿੰਦਰ ਸਿੰਘ ਮਰਵਾਹਾ, ਜਿਸ ਕਰਕੇ ਮੈਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਜਿਨ੍ਹਾਂ ਨੇ ਕਿਹਾ ਵੀ ਰਾਹੁਲ ਗਾਂਧੀ ਦਾ ਉਹੀ ਹਾਲ ਹੋਏਗਾ ਜੋ ਉਹਨਾਂ ਦੀ ਦਾਦੀ ਦਾ ਹੋਇਆ। ਸਰੇਆਮ ਲੀਡਰ ਆਫ ਆਪੋਜੀਸ਼ਨ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ। ਪਹਿਲਾਂ ਤਾਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਵੀ ਮੈਂ ਪਰਚਾ ਦਰਜ ਕਰਾਵਾਂ ਇੱਥੇ ਥਾਣੇ ਦੇ ਵਿੱਚ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਵਾਂ। ਪਰ ਫਿਰ ਕਿਉਂਕਿ ਮੈਂ ਜਿਹੜੀ ਵਿਚਾਰਧਾਰਾ ਨਾਲ ਸਹਿਮਤ ਨਾਲ ਖੜ੍ਹੀ ਹਾਂ, ਉਹ ਕਹਿੰਦੀ ਆ ਅਹਿੰਸਾ, ਸਦਭਾਵਨਾ ਤੇ ਸੱਤਿਆਗ੍ਰਹਿ ਕਰੋ, ਪਿਆਰ ਨਾਲ ਰਹੋ। ਮੇਰਾ ਲੀਡਰ ਕਹਿੰਦਾ ਮੈਂ ਮੁਹੱਬਤ ਕੀ ਦੁਕਾਨ ਖੋਲ੍ਹਣੀ ਆ, ਤਾਂ ਨਫ਼ਰਤ ਨੂੰ ਨਫ਼ਰਤ ਦੇ ਨਾਲ ਨਹੀਂ ਕੱਟਿਆ ਜਾ ਸਕਦਾ। ਨਫ਼ਰਤ ਜੇ ਖਤਮ ਕਰਨੀ ਹੈ ਤਾਂ ਉਹਦੇ ਲਈ ਮੁਹੱਬਤ ਜ਼ਰੂਰੀ ਹੈ। ਸੋ ਮੈਂ ਆਹ ਗੈਟ ਵੈਲ ਸੂਨ ਦਾ ਜਿਹੜਾ ਬੁਕੇ ਆ, ਤਰਵਿੰਦਰ ਸਿੰਘ ਮਰਵਾਹਾ, ਜਿਹੜੇ ਬੀਜੇਪੀ ਦੇ ਦਿੱਲੀ ਤੋਂ ਐਕਸ ਐਮਐਲਏ ਰਹੇ ਆ ਔਰ ਜਿਹੜੇ ਕਿ ਇੰਨਾ ਕੁ ਨਫ਼ਰਤ ਫੈਲਾਉਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇਹ ਬੁਕੇ ਭੇਜ ਰਹੀ ਹਾਂ ਕਿ ਸੱਚੇ ਪਾਤਸ਼ਾਹ ਪਰਮਾਤਮਾ ਉਹਨਾਂ ਨੂੰ ਸਦਬੁੱਧੀ ਬਖਸ਼ੇ ਤੇ ਸਿਆਣਾ ਕਰੇ ਕਿ ਨਫ਼ਰਤ ਫੈਲਾਉਣ ਦੇ ਨਾਲ ਪੰਜਾਬ ਕੀ, ਭਾਰਤ ਕੀ, ਮੇਰੇ ਦੇਸ਼ ਦੀ ਤਰੱਕੀ ਨਹੀਂ ਹੋ ਸਕਦੀ ਹੈਗੀ। ਕਿਸੇ ਦੀ ਵਿਚਾਰਧਾਰਾ ਨੂੰ ਜੇ ਅੱਗੇ ਲਿਜਾਣਾ ਹੈ ਤੇ ਜੇ ਦੇਸ਼ ਨੇ ਅੱਜ ਜਵਾਬ ਦਿੱਤਾ ਹੈ ਨਫ਼ਰਤ ਨੂੰ ਕਿ ਨਫ਼ਰਤ ਨਹੀਂ, ਸਾਨੂੰ ਮੁਹੱਬਤ ਚਾਹੀਦੀ ਹੈ। ਤੇ ਮੈਂ ਅਰਦਾਸ ਕਰਾਂਗੀ ਸੱਚੇ ਪਾਤਸ਼ਾਹ ਅੱਗੇ ਕਿ ਤਰਨਵੀਰ ਸਿੰਘ ਮਰਵਾਹਾ ਨੂੰ ਸਦਬੁੱਧੀ ਬਖਸ਼ਣ ਤੇ ਉਹ ਇਸ ਤਰੀਕੇ ਦੇ ਨਫ਼ਰਤੀ ਬਿਆਨ ਨੇ ਜਿਹੜੇ ਨਫ਼ਰਤੀ ਬਿਆਨ ਨਾ ਫੈਲਾਉਣ, ਗੱਲਾਂ ਨੂੰ ਤੋੜ ਮਰੋੜ ਕੇ ਜੋ ਬੀਜੇਪੀ ਕਰਦੀ ਆਈ ਹੈ, ਇਹ ਨਾ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਕਿਸੇ ਦਾ ਕੋਈ ਸਵਾਲ ਹੈ ਤਾਂ ਆਪਾਂ ਲੈ ਸਕਦੇ ਹਾਂ।